ਕੱਲ੍ਹ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਦੇ ਵਿੱਚ ਕੁਝ ਨੌਜਵਾਨ ਜਿਹੜੋਂ ਗੋਲੀਆਂ ਚਲਾਉਂਦੇ ਨੇ ਕਿਸੇ ਸਮਾਗਮ ਦੇ ਵਿੱਚ ਗੋਲੀਆਂ ਚਲਾਉਂਦੇ ਦਿਖਾਈ ਦੇ ਰਹੇ ਸੀ ਜਿਸ ਤੇ ਕਾਰਵਾਈ ਕਰਦੇ ਅਸੀਂ prontu ਨੂੰ ਆਇਡੈਂਟੀਫਾਈ ਕੀਤਾ ਉਹ ਪਿੰਡ ਬਾਣੀ ਥਾਣਾ ਸੰਗਤ ਦੇ ਏਰੀਏ ਦੇ ਸੀਗੇ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਕਰਜ ਕਰਕੇ ਉਮਰ ਨੂੰ ਖਸਮਾਬ 잡ਤਾ ਗ੍ਰਿਫਤਾਰ ਕੀਤਾ ਗਿਆ ਕਿਸੇ ਨੂੰ ਵੀ ਜੇ ਕਿਸੇ ਨੇ ਸਰਵਿਸ ਦੇ ਵਿੱਚ ਅਸਲਾ ਵੈਪਨ ਕੋਈ ਲਾਇਸੈਂਸ ਬਣਾ ਰਿਹਾ ਹੋਵੇ ਵੈਪਨ ਲਿਆ ਹੋਇਆ ਹੈ ਉਨੂੰ ਗਲੋਰੀਫਾਈ ਕਰਨ ਦਾ ਵੈਪਨ ਨੂੰ ਜਾਂ ਕੋਈ ਨਜਾਇਜ਼ ਗੋਲੀ ਚਲਾਉਣ ਦਾ ਜਾਂ ਕੋਈ ਵੀ ਗਲਤ ਚੱਪਲ ਨੂੰ ਪ੍ਰੋਮੋਟ ਕਰਨ ਦੀ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਜਾਊਗੀ ਜੇਕਰ ਕੋਈ ਪ੍ਰਾਈਵੇਟ ਆਪ ਦਾ ਵੈਪਨ ਨਾਲ ਵੀ ਇਹੋ ਜਿਹਾ ਕੰਮ ਕਰਦਾ ਹੈ ਗੋਲੀ ਚਲਾਉਂਦਾ ਜਾਂ ਉਹ ਨੂੰ ਸੋਸ਼ਲ ਮੀਡੀਆ ਤੇ ਕੋਈ ਵਾਇਰਲ ਕਰਦਾ ਹੈਗਾ ਉਹਦੇ ਖਿਲਾਫ ਤੁਰੰਤ ਕਾਰਵਾਈ ਕਰਕੇ ਜ਼ਰੂਰੀ ਕਾਰਵਾਈ ਕਰਕੇ ਪਰਚਾ ਦਰਜ ਕੀਤਾ ਜਾਊਗਾ ਤੇ ਤੁਰੰਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਉਹਦੇ ਲਾਇਸੈਂਸ ਬਾਰੇ ਡਿਸਟ੍ਰਿਕਟ ਜਨਰੇਟ ਸਾਹਿਬ ਨੂੰ ਕੈਂਸਲ ਕਰਨ ਬਾਰੇ ਵੀ ਇਹ ਕਹਿ ਜਾਊਗਾ ਕਾਲ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵੈਰੂ ਜਿਸ ਜਿਹਦੇ ਵਿੱਚ ਕੁਝ ਨੌਜਵਾਨ ਗੋਲੀਆਂ ਚਲਾਉਂਦੇ ਹੋਏ ਕਿਸੇ ਸਮਾਗਮ ਦੇ ਵਿੱਚ ਗੋਲੀਆਂ ਚਲਾਉਂਦੇ ਦਿਖਾਈ ਦੇ ਰਹੇ ਸੀ ਜਿਸ ਤੇ ਕਾਰਵਾਈ ਕਰਦੇ ਸੀ ਤੁਰੰਤ ਉਹਨਾਂ ਨੂੰ ਆਡੈਂਟੀਫਾਈ ਕੀਤਾ ਪਿੰਡ ਬਾੜੀ ਥਾਣਾ ਸੰਗਤ ਦੇ ਏਰੀਏ ਦੇ ਸੀ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਕਰਜ ਕਰਕੇ ਉਹਨਾਂ ਨੂੰ ਖਸਮਜਾਬ ਤੌਰ ਤੇ ਗ੍ਰਿਫਤਾਰ ਕੀਤਾ ਗਿਆ ਕਿਸੇ ਨੂੰ ਵੀ ਜੇ ਕਿਸੇ ਨੇ ਸਰਪ੍ਰੇਸ ਦੇ ਵਿੱਚ ਅਸਲਾ ਮਿਲਪਨ ਕੋਈ ਲਾਇਸੈਂਸ ਬਣਾ ਰਵੱਲ ਪੱਪਨ ਲਿਆ ਹੋਇਆ ਹੈ ਉਨੂੰ ਉਨੂੰ ਗਲੋਰੀਫਾਈ ਕਰਨ ਦਾ ਵੈਪਨ ਨੂੰ ਜਾਂ ਕੋਈ ਨਜਾਇਜ਼ ਗੋਲੀਆਂ ਚਲਾਉਣ ਦਾ ਜਾਂ ਕੋਈ ਵੀ ਗਲਤ ਕੰਮ ਨੂੰ ਪ੍ਰਮੋਟ ਕਰਨ ਦੀ ਕਿਸੇ ਨੂੰ ਵੀ ਜਾਇਤਰੀ ਦਿੱਤੀ ਜਾਊਗੀ ਜੇਕਰ ਕੋਈ ਪ੍ਰਾਈਵੇਟ ਆਪ ਦਾ ਵੈਪਨ ਨਾਲ ਵੀ ਇਹੋ ਜਿਹਾ ਕੰਮ ਕਰਦਾ ਗੋਲੀ ਚਲਾਉਦਾ ਜਾਂ ਉਹ ਸੋਸ਼ਲ ਮੀਡੀਆ ਤੇ ਕੋਈ ਵਾਇਰਲ ਕਰਦਾਗਾ ਉਹਦੇ ਖਿਲਾਫ ਤੰਤ ਕਾਰਵਾਈ ਕਰਕੇ ਗਰੂਨੀ ਕਾਰਵਾਈ ਕਰਕੇ ਪਰਚਾ ਦਰਜ ਕੀਤਾ ਜਾਊਗਾ ਤੇ ਤੰਤ ਕਲਫ ਕਾਰਵਾਈ ਦਿੱਤੀ ਜਾਊਗੀ ਉਹਦੇ ਲਾਇਸੈਂਸ ਵਾਲੇ ਡਿਸਟ੍ਰਿਕਟ ਇੰਸਪੈਕਟਰ ਸਾਹਿਬ ਨੂੰ ਕੈਂਸਲ ਕਰਨ ਬਾਰੇ ਵੀ ਲਿਖਿਆ ਜਾਵੇਗਾ ਕੱਲ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਾਇਰ ਉਸੇ ਜਿਹਦੇ ਵਿੱਚ ਉਸ ਨੂੰ ਨੋਟ ਮਾਰਨ ਗੋਲੀਆਂ ਚਲਾਉਂਦੇ ਕਿਸੇ ਸਮਾਗਮ ਦੇ ਵਿੱਚ ਗੋਲੀਆਂ ਚਲਾਉਂਦੇ ਦਿਖਾਈ ਦੇ ਰਹੇ ਸੀ ਜਿਸ ਤੇ ਕਾਰਵਾਈ ਕਰਦੇ ਅਸੀਂ ਤੁਰੰਤ ਉਹਨੂੰ ਆਇਡੈਂਟੀਫਾਈ ਕੀਤਾ ਪਿੰਡ ਮਾਣੀ ਠਾਣਾ ਸੰਗਤ ਦੇ ਏਰੀਏ ਦੇ ਸੀਗੇ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਕਰਜ ਕਰਕੇ ਉਹਨਾਂ ਨੂੰ ਹਸਮਾਬ 잡 ਦਾ ਗ੍ਰਿਫਤਾਰ ਕੀਤਾ ਗਿਆ ਕਿਸੇ ਨੂੰ ਵੀ ਜੇ ਕਿਸੇ ਨੇ ਸਰਫੈਂਸ ਦੇ ਵਿੱਚ ਅਸਲਾ ਵੈਪਨ ਕੋਈ ਲਾਇਸੈਂਸ ਬਣਾ ਹੋਇਆ ਵੈਪਨ ਲਿਆ ਹੋਇਆ ਉਨੂੰ ਗਲੋਰੀਫਾਈ ਕਰਨ ਦਾ ਵੈਪਨ ਨੂੰ ਜਾਂ ਕੋਈ ਨਜਾਇਜ਼ ਗੋਲੀਆਂ ਚਲਾਉਣ ਦਾ ਜਾਂ ਕੋਈ ਵੀ ਗਲਤ ਕੰਮ ਚ ਪ੍ਰਮੋਟ ਕਰਨ ਦੀ ਕਿਸੇ ਨੂੰ ਵੀ ਜਾਇਤਰੀ ਦਿੱਤੀ ਜਾਊਗੀ ਜੇਕਰ ਕੋਈ ਪ੍ਰਾਈਵੇਟ ਆਪ ਦਾ ਵੈਪਨ ਨਾਲ ਵੀ ਇਹੋ ਜਿਹਾ ਕੰਮ ਕਰਦਾ ਗੋਲੀ ਚਲਾਉਂਦਾ ਜਾਂ ਨੂੰ ਸੋਸ਼ਲ ਮੀਡੀਆ ਤੇ ਕੋਈ ਵਾਇਰਲ ਕਰਦਾਗਾ ਉਹਦੇ ਖਿਲਾਫ ਤੰਤ ਕਰਵਾਈ ਕਰਕੇ ਜ਼ਰੂਰੀ ਕਾਰਵਾਈ ਕਰਕੇ ਪਰਚਾ ਦਰਜ ਕੀਤਾ ਜਾਊਗਾ ਤੇ ਤੰਤ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਉਹਦੇ ਲਾਇਸੈਂਸ ਬਾਰੇ ਡਿਸਟ੍ਰਿਕਟ ਇੰਜਸਟ੍ਰੇਟ ਸਾਹਿਬ ਨੂੰ ਕੈਨਸਲ ਕਰਨ ਬਾਰੇ ਵੀ ਲਿਖਿਆ ਜਾਵੇਗਾ